ਦੇਸ਼ ਦੀ ਅਰਥ ਵਿਵਸਥਾ ਦਾ ਹੋ ਰਿਹਾ ਹੈ ਅਡਾਨੀਕਰਨ। ਮੰਡੀ ਤੋਂ ਸਾਂਸਦ ਅਤੇ ਫਿਲਮੀ ਅਦਾਕਾਰਾਂ ਵੱਲੋਂ ਬਣਾਈ ਗਈ ਐਮਰਜੈਂਸੀ ਫਿਲਮ ਜੇਕਰ ਇਤਰਾਜ਼ਯੋਗ ਹੈ ਤਾਂ ਹੋਣੀ ਚਾਹੀਦੀ ਹੈ ਬੈਨ। ਕੋਲਕਾਤਾ ਦੇ ਵਿੱਚ ਮਹਿਲਾ ਡਾਕਟਰ ਦੇ ਨਾਲ ਵਾਪਰੀ ਘਟਨਾ ਮਾਮਲੇ ਦੇ ਵਿੱਚ ਦੋਸ਼ੀਆਂ ਨੂੰ ਜਲਦ ਤੋਂ ਜਲਦ ਹੋਣੀ ਚਾਹੀਦੀ ਹੈ ਸਜ਼ਾ। ਇਹ ਸਾਰਾ ਕੁਝ ਕਹਿਣਾ ਹੈ Congress ਕਮੇਟੀ ਦੇ ਪ੍ਰਵਕਤਾ ਚਰਨਜੀਤ ਸਿੰਘ ਸਪਰਾ ਅੰਮ੍ਰਿਤਸਰ ਪਹੁੰਚੇ, ਜਿੱਥੇ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਤੇ ਪ੍ਰੈਸ ਕਾਨਫਰੰਸ ਦੇ ਦੌਰਾਨ ਕੇਂਦਰ ਸਰਕਾਰ ਤੇ ਕਈ ਸ਼ਬਦੀ ਹਮਲੇ ਕੀਤੇ ਨੇ। ਤਾਂ ਤੁਹਾਨੂੰ ਵੀ ਉਹ ਤਸਵੀਰਾਂ ਦਿਖਾਉਂਦੇ ਆ ਕਿਸ ਤਰ੍ਹਾਂ ਕੇਂਦਰ ਸਰਕਾਰ ਦੇ ਉੱਪਰ Congress ਕਮੇਟੀ ਦੇ ਪ੍ਰਵਕਤਾ ਚਰਨਜੀਤ ਸਿੰਘ ਸਪਰਾ ਦੇ ਵੱਲੋਂ ਸ਼ਬਦੀ ਹਮਲੇ ਕੀਤੇ ਗਏ। ਕੀ ਕੁਝ ਕਿਹਾ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ।
ਕਾਲ ਸਭ ਤੋਂ ਪਹਿਲੇ ਮੈਂ Punjab ਪ੍ਰਦੇਸ਼ Congress ਕਮੇਟੀ ਤੇ ਆਪਣੇ ਅੰਮ੍ਰਿਤਸਰ ਦੇ ਸ਼ਹਿਰੀ ਤੇ ਦਿਹਾਤੀ ਦੇ ਪ੍ਰਧਾਨ ਤੇ ਇੱਥੇ ਦੇ ਜਿਹੜੇ ਮੈਂਬਰ ਪਾਰਲੀਮੈਂਟ ਨੇ ਗੁਰਜੀਤ ਸਿੰਘ ਔਜਲਾ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਅੱਜ ਇੱਥੇ ਦੀ ਮੀਡੀਆ ਨਾਲ ਰੂਬਰੂ ਹੋਣ ਦਾ ਮੌਕਾ ਦਿੱਤਾ। ਸਾਰੇ ਬੜੇ ਪੁਰਾਣੇ ਦੋਸਤ ਨੇ ਮੇਰੇ, ਬਖਸ਼ੀ ਜੀ, ਬੱਸੀ ਜੀ, ਵਿਕਾਸ ਸੋਨੀ ਜੀ, ਮਿੱਠੂ ਮਦਾਨ ਜੀ ਤੇ ਹੋਰ ਸਾਰੇ ਮੰਨੇ ਪਰਮੰਨੇ ਸੱਜਣ ਜਿੰਨੇ ਵੀ Congress ਪਾਰਟੀ ਦੇ ਇੱਥੇ ਬੈਠੇ ਨੇ, ਮੈਂ ਆਪ ਸਭ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ। ਗੱਲ ਦਰਅਸਲ ਇਹ ਹੈ ਕਿ ਦੇਸ਼ ਦੇ ਅੰਦਰ ਜਿਹੜੀ ਦੇਸ਼ ਦੀ ਅਰਥ ਵਿਵਸਥਾ ਹੈਗੀ ਹੈ, ਉਸ ਅਰਥ ਵਿਵਸਥਾ ਦੇ ਉੱਤੇ ਬਹੁਤ ਵੱਡਾ ਹਮਲਾ ਵਾਰੀ-ਵਾਰੀ ਕੀਤਾ ਜਾ ਰਿਹਾ ਹੈ। ਕੇਂਦਰ ਦੀ ਸਰਕਾਰ, ਨਰਿੰਦਰ ਮੋਦੀ ਆਦਰਨੀय ਪ੍ਰਧਾਨ ਮੰਤਰੀ, ਇਹ ਬੜੇ ਸਾਲਾਂ ਤੋਂ, ਇਹ ਦਸ ਸਾਲਾਂ ਤੋਂ ਦੇਖ ਰਹੇ ਨੇ ਕਿ ਉਹਨਾਂ ਦੇ ਜਿਹੜੇ ਚੁਣਿੰਦੇ ਉਦਯੋਗਪਤੀ ਹਨ, ਚੁਣਿੰਦੇ ਉਦਯੋਗਪਤੀਆਂ ਨੂੰ ਕਿਵੇਂ ਫੇਵਰ ਕੀਤਾ ਜਾਵੇ, ਕਿਵੇਂ ਮਦਦ ਕੀਤੀ ਜਾਵੇ। ਦੇਸ਼ ਦੀ ਅਰਥ ਵਿਵਸਥਾ ਵਿਗੜ ਜਾਏ, ਖਰਾਬ ਹੋ ਜਾਏ, ਲੋਕਾਂ ਦਾ ਨੁਕਸਾਨ ਹੋ ਜਾਏ, ਇਹਦੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕੋਈ ਪਰਵਾਹ ਨਹੀਂ ਹੈਗੀ। ਇਸ ਲਈ ਮੈਂ ਸਭ ਤੋਂ ਪਹਿਲੇ ਕਹਿਣਾ ਚਾਹੁੰਦਾ कि देश की अर्थव्यवस्था का अडानीकरण हो रहा है। देश की अर्थव्यवस्था का अडानीकरण नरेंद्र मोदी कर रहे हैं। प्रधानमंत्री का सपना Adani is India, India is Adani, ये देश विदेश में ये मैसेज देना चाहते हैं। ਮੋਦੀ, ਅਡਾਨੀ ਤੇ ਸੇਬੀ, ਇਹ ਸਾਰਿਆਂ ਦੀ ਸਾਠ ਗਾਂਠ ਹੈਗੀ ਹੈ। ਤੇ ਇੱਕ ਮੁਹਾਵਰਾ ਹੈਗਾ ਕਿ दाल में कुछ काला है, ਪਰ ਇੱਥੇ ਦਾਲ ਮੇਂ ਕੁਛ ਕਾਲਾ ਨਹੀਂ, ਪੂਰੀ ਦਾਲ ਹੀ ਕਾਲੀ ਹੋਈ ਪਈ ਹੈ।
ਇਹ ਜਿਹੜੇ ਚਾਰ ਪੰਜ ਮੈਂ ਟੈਗਲਾਈਨਾਂ ਦਿੱਤੀਆਂ ਨੇ, ਇਹਦੇ ਤੇ ਵਿਸਤਾਰ ਵਿੱਚ ਮੈਂ ਤੁਹਾਨੂੰ ਕਹਿਣਾ ਚਾਹਾਂਗਾ ਕਿ ਅੱਜ ਦੇਸ਼ 'ਚ ਜੋ ਮਾਹੌਲ ਹੈਗਾ, ਜਿਸ ਤਰ੍ਹਾਂ ਅਡਾਨੀ ਦਾ ਇੱਕ ਇੱਕ ਕਰਕੇ ਮੇਗਾ ਘੁਟਾਲਾ ਸਾਹਮਣੇ ਆ ਰਿਹਾ ਹੈ, Congress ਪਾਰਟੀ ਪਿਛਲੇ ਡੇਢ ਦੋ ਸਾਲਾਂ ਤੋਂ ਇਹ ਮੰਗ ਕਰ ਰਹੀ ਹੈ ਕੇਂਦਰ ਸਰਕਾਰ ਕੋਲੋਂ ਕਿ ਜੇਪੀਸੀ ਲਾਈ ਜਾਵੇ, ਅਡਾਨੀ ਦੇ ਜਿੰਨਾ ਕਾਰੋਬਾਰ ਹੈਗਾ ਉਹਦੇ ਉੱਤੇ ਤਹਿਕੀਕਾਤ ਹੋਵੇ। ਜੋ ਹਿੰਡਨਬਰਗ ਨੇ ਜੋ ਰਿਪੋਰਟ ਦਿੱਤੀ ਹੈ, ਉਸ ਹਿੰਡਨਬਰਗ ਬਰਗ ਰਿਪੋਰਟ ਦੀ ਤਹਿਕੀਕਾਤ ਹੋਵੇ ਔਰ ਜੁਆਇੰਟ ਪਾਰਲੀਮੈਂਟਰੀ ਕਮੇਟੀ ਜਿਹੜੀ ਹੈ ਉਹਦੇ ਜ਼ਰੀਏ ਹੋਵੇ। ਜੁਆਇੰਟ ਪਾਰਲੀਮੈਂਟਰੀ ਕਮੇਟੀ ਲਾਉਣ ਨੂੰ ਮੋਦੀ ਸਰਕਾਰ ਡਰਦੀ ਹੈ। ਹਾਲਾਂਕਿ ਜੁਆਇੰਟ ਪਾਰਲੀਮੈਂਟਰੀ ਕਮੇਟੀ ਦਾ ਚੇਅਰਮੈਨ ਰੂਲਿੰਗ ਪਾਰਟੀ ਦਾ ਹੋਊਗਾ, ਜੇਪੀਸੀ ਦੇ ਜ਼ਿਆਦਾ ਤੋਂ ਜ਼ਿਆਦਾ ਮੈਂਬਰ ਜਿਹੜੇ ਹੁੰਦੇ ਨੇ, ਮੈਕਸਿਮਮ ਮੈਂਬਰ, ਉਹ ਰੂਲਿੰਗ ਪਾਰਟੀ ਦੇ ਹੁੰਦੇ ਨੇ, ਸੱਤਾਧਾਰੀਆਂ ਦੇ ਹੁੰਦੇ ਨੇ। ਫੇਰ ਵੀ ਸੱਤਾਧਾਰੀ ਪਾਰਟੀ ਡਰਦੀ ਹੈ, ਉਹਨਾਂ ਦੇ ਮਨ 'ਚ ਡਰ ਹੈਗਾ ਕਿ ਅਸੀਂ ਕਿਤੇ ਫਸ ਨਾ ਜਾਈਏ। ਇਹ ਕਿਉਂ ਡਰ ਹੈਗਾ? ਕਿਉਂਕਿ ਦਾਲ ਮੇਂ ਕੁਛ ਕਾਲਾ ਨਹੀਂ, ਪੂਰੀ ਦਾਲ ਹੀ ਕਾਲੀ ਹੈ। ਜੇ ਤੁਸੀਂ ਅਡਾਨੀ ਦੇ ਕੰਮਕਾਰ ਵੇਖੋ, ਇਸ ਦੇਸ਼ ਦੇ ਜਿੰਨੇ ਬੰਦਰਗਾਹ ਹੈਗੇ ਨੇ, ਇਸ ਦੇਸ਼ ਵਿੱਚ ਛੇ ਹਵਾਈ ਅੱਡੇ, ਸੀਮੈਂਟ ਦੀਆਂ ਕੰਪਨੀਆਂ, ਬਿਜਲੀ ਵਾਲੀ ਕੰਪਨੀਆਂ, ਰੇਲ ਔਰ ਅਨੇਕ ਸਾਰੇ ਜਿਹੜੇ ਪੀਐਸਯੂ ਹੈਗੇ ਨੇ, ਜਿਹੜੀ ਨਵਰਤਨ ਕੰਪਨੀਆਂ ਹੈਗੀਆਂ ਇਸ ਦੇਸ਼ ਦੀਆਂ, ਜੋ ਪੰਡਿਤ ਜਵਾਹਰ ਲਾਲ ਨਹਿਰੂ ਦੇ ਟਾਈਮ ਤੋਂ ਲੈ ਕੇ ਡਾਕਟਰ ਮਨਮੋਹਨ ਸਿੰਘ ਦੇ ਟਾਈਮ ਤੱਕ ਜੋ ਨਵਰਤਨ ਕੰਪਨੀਆਂ ਬਣੀਆਂ ਨੇ, ਉਹ ਨਵਰਤਨ ਕੰਪਨੀਆਂ ਨੂੰ ਇੱਕ ਇੱਕ ਕਰਕੇ ਅਡਾਨੀ ਨੂੰ ਦਿੱਤਾ ਜਾ ਰਿਹਾ ਹੈ। ਔਰ ਅਡਾਨੀ ਨੂੰ ਇਹ ਕੰਮ ਦੇਣ ਤੇ ਅਸੀਂ ਇੰਨੇ ਖਿਲਾਫ ਨਹੀਂ ਹੈਗੇ, ਲੇਕਿਨ ਗੱਲ ਇਹ ਹੈਗੀ ਹੈ ਕਿ ਅਡਾਨੀ ਨੂੰ ਇਹ ਕੰਪਨੀਆਂ ਦਿੱਤੀਆਂ ਜਾਣ, ਇਹਦੇ ਲਈ ਦੇਸ਼ ਦੀ ਏਜੰਸੀਆਂ ਦਾ ਵੀ ਵਾਪਰ ਹੋ ਰਿਹਾ, ਦੇਸ਼ ਦੀ ਏਜੰਸੀਆਂ ਦਾ ਵੀ ਯੂਜ਼ ਹੋ ਰਿਹਾ। ਸੀਬੀਆਈ, ਈਡੀ, IT, ਇਹ ਤਮਾਮ ਸਾਰੀ ਏਜੰਸੀਆਂ ਜਿੰਨੀਆਂ ਵੀ ਹੈਗੀਆਂ, ਇਹ ਸਾਰੀਆਂ ਏਜੰਸੀਆਂ ਜਿੱਥੇ ਜਿੱਥੇ ਰੇਡ ਪਾਉਂਦੀਆਂ ਨੇ, ਉਸ ਉਸ ਕੰਪਨੀ ਨੂੰ ਥੋੜੇ ਸਮੇਂ ਦੇ ਬਾਅਦ ਅਡਾਨੀ ਉਹਦੇ ਸ਼ੇਅਰ ਖਰੀਦ ਲੈਂਦਾ। ਮੈਂ ਉਦਾਹਰਣ ਦੇ ਤੌਰ ਤੇ ਕਹਿਣਾ ਚਾਹਾਂਗਾ, ਐਨਡੀਟੀਵੀ ਤੁਹਾਨੂੰ ਯਾਦ ਹੋਊਗਾ, ਤੁਸੀਂ ਸਾਰੇ ਮੀਡੀਆ ਵਾਲੇ ਹੈਗੇ ਹੋ। ਐਨਡੀਟੀਵੀ ਦੇ ਉੱਤੇ ਦੋ ਰੇਡ ਹੋਈਆਂ, ਢਾਈ ਢਾਈ ਸੌ, ਤਿੰਨ ਤਿੰਨ ਸੌ ਕਰੋੜ ਦੀ ਉਹਨਾਂ ਦੀ ਰਿਕਵਰੀ ਦੱਸੀ ਗਈ। ਉਹਦੇ ਬਾਅਦ ਚੌਂਹਠ ਪਰਸੈਂਟ ਚੌਂਹਠ ਪਰਸੈਂਟ ਸ਼ੇਅਰ ਜਿਹੜੇ ਨੇ ਉਹ ਅਡਾਨੀ ਨੇ ਖਰੀਦੇ। ACC Ambuja cement, ACC Ambuja cement ਦੇ ਉੱਤੇ ਦੋ ਰੇਡ ਹੋਈਆਂ, ਉਹਦੇ ਬਾਅਦ ਉਹਦੇ ਸੱਤਰ ਪਰਸੈਂਟ ਸ਼ੇਅਰ ਜਿਹੜੇ ਨੇ ਉਹ ਅਡਾਨੀ ਨੇ ਖਰੀਦੇ ਨੇ।
ਜੀਵੀਕੇ ਏਅਰਪੋਰਟ ਮੁੰਬਈ, ਜਿੱਥੋਂ ਮੈਂ ਆਨਾ, ਉਸ ਜੀਵੀਕੇ ਕੰਪਨੀ ਦੇ ਉੱਤੇ ਵੀ IT the raid ਹੋਈਆਂ, ਈਡੀ ਦੀ ਰੇਡ ਹੋਈਆਂ ਔਰ ਉਹ ਜੀਵੀਕੇ ਕੰਪਨੀ ਦੇ ਚੁਰਾਨਵੇਂ ਪਰਸੈਂਟ ਸ਼ੇਅਰ ਜਿਹੜੇ ਨੇ, ਉਹ ਅਡਾਨੀ ਨੇ ਖਰੀਦੇ ਨੇ। ਕੁਇੰਟ ਮੀਡੀਆ ਦਿੱਲੀ ਚ, ਨੋਇਡਾ ਚ, ਉੱਥੇ ਰੇਡ ਹੋਈਆਂ, ਉਣਾਨਵੇਂ ਪਰਸੈਂਟ ਹੋਲਡਿੰਗ ਉਹਦੀ ਹੋਈ। ਨੈਲੋਰ ਸਾਊਥ ਵਿੱਚ ਕ੍ਰਿਸ਼ਨਾਪਟਨਮ ਪੋਰਟ ਤੇ ਅਡਾਨੀ ਨੇ ਇਦਾਂ ਹੀ ਕਬਜ਼ਾ ਕੀਤਾ। ਸੋ ਕਹਿਣ ਦਾ ਭਾਵ ਇਹ ਹੈ ਕਿ ਦੇਸ਼ ਦੀਆਂ ਏਜੰਸੀਆਂ IT, ED, CBI, ਜਿਨ੍ਹਾਂ ਦਾ ਕੰਮ ਹੈਗਾ ਕਿ ਨਿਸ਼ਪਕਸ਼ ਉਹਨਾਂ ਨੇ ਆਪਣੀ ਕਾਰਵਾਈ ਕਰਨੀ ਹੈ, ਉਹ ਨਰਿੰਦਰ ਮੋਦੀ ਦੀ ਸਰਕਾਰ ਦੀ, ਇਸ ਦੇਸ਼ ਦੇ ਸ਼ਾਹ ਔਰ ਤਾਨਾਸ਼ਾਹ ਦੀ ਪਿਛਲੱਗੂ ਬਣੀਆਂ ਹੋਈਆਂ ਨੇ, ਉਹਨਾਂ ਦੇ ਪਿੱਠੂ ਬਣੀਆਂ ਹੋਈਆਂ ਨੇ। ਇਹ ਸਾਰੀਆਂ ਏਜੰਸੀਆਂ ਸ਼ਾਹ ਔਰ ਤਾਨਾਸ਼ਾਹ ਦੇ ਸਾਹਮਣੇ ਘੁੱਟਨੇ ਟੇਕਦੀਆਂ ਨੇ। ਸ਼ਾਹ ਔਰ ਤਾਨਾਸ਼ਾਹ ਆਰਡਰ ਦਿੰਦੇ ਨੇ ਔਰ ਉਸ ਕੰਪਨੀ ਨੂੰ ਅਡਾਨੀ ਖਰੀਦ ਲੈਂਦਾ ਹੈ।